ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਜੀ ਨਲੂਆ। ਸਰਦਾਰ ਹਰੀ ਸਿੰਘ ਨੌਸ਼ਹਿਰੇ ਦੇ ਮੈਦਾਨ ਵਿੱਚ। ਸੰਨ ਅਠਾਰਾਂ ਸੌ ਤੇਈ ਈਸਵੀ ਦੇ ਆਰੰਭ ਵਿੱਚ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨੂੰ ਲਾਹੌਰ ਬੁਲਾਇਆ। ਇਸ ਸਮੇਂ ਕਾਬਲ ਤੋਂ ਆਈਆਂ ਸੂਹਿਆਂ ਦੀਆਂ ਖੂਫੀਆ ਰਿਪੋਰਟਾਂ ਆਪ ਨੂੰ ਦੱਸੀਆਂ, ਜਿਨ੍ਹਾਂ ਵਿੱਚ ਇਹ ਲਿਖਤ ਸੀ ਕਿ ਮੁਹੰਮਦ ਅਜ਼ੀਮ ਖਾਨ ਬਾਰਕਜ਼ਈ ਖਾਲਸੇ ਨਾਲ ਇੱਕ ਫੈਸਲਾ ਕੁੰਨ ਲੜਾਈ ਕਰਨਾ ਚਾਹੁੰਦਾ ਹੈ। ਇਸ ਲਈ ਖਾਲਸੇ ਨੂੰ ਵੀ ਇਸ ਅੰਤਮ ਜ਼ੋਰ ਅਜ਼ਮਾਈ ਵਿੱਚ ਪੂਰੀ ਪੂਰੀ ਤਿਆਰੀ ਕਰਨੀ ਚਾਹੀਦੀ ਹੈ। ਸਰਦਾਰ ਜੀ ਨੇ ਮਹਾਰਾਜਾ ਸਾਹਿਬ ਨੂੰ ਇਹ ਸਲਾਹ ਦਿੱਤੀ ਕਿ ਸਾਨੂੰ ਅਜ਼ੀਮ ਖਾਨ ਦੀ ਉਡੀਕ ਦੀ ਕੋਈ ਲੋੜ ਨਹੀਂ, ਉਸ ਦੇ ਆਉਣ ਤੋਂ ਪਹਿਲਾਂ ਹੀ ਸਾਨੂੰ ਸਭ ਤਰ੍ਹਾਂ ਤਿਆਰ ਹੋ ਜਾਣਾ ਚਾਹੀਦਾ ਹੈ। ਇਸ ਫੈਸਲੇ ਅਨੁਸਾਰ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨੂੰ ਹੁਕਮ ਦਿੱਤਾ ਕਿ ਤੁਸੀਂ ਲੋੜ ਅਨੁਸਾਰ ਕੁਝ ਫੌਜ ਹਜ਼ਾਰੇ ਵਿੱਚ ਛੱਡ ਕੇ ਬਾਕੀ ਦੀ ਸਾਰੀ ਫੌਜ ਨਾਲ ਅਟਕ ਪਹੁੰਚ ਜਾਓ ਅਤੇ ਅਸੀਂ ਖੁਦ ਵੀ ਤੋਪਖਾਨਿਆਂ ਤੇ ਅਸਲਿਆਂ ਨਾਲ ਆਪ ਦੇ ਪਿੱਛੇ ਛੇਤੀ ਹੀ ਪਹੁੰਚ ਜਾਵਾਂਗੇ। ਸਰਦਾਰ ਹਰੀ ਸਿੰਘ ਨੇ ਇਸ ਮਹਾਨ ਜੰਗ ਦੀ ਸਹਾਇਤਾ ਲਈ ਬਾਬਾ ਫੂਲਾ ਸਿੰਘ ਜੀ ਅਕਾਲੀ ਨੂੰ ਸਣੇ ਅਕਾਲੀ ਦਲ ਆਪਣੇ ਨਾਲ ਸ਼ਾਮਲ ਕਰਨ ਲਈ ਮਹਾਰਾਜਾ ਨੂੰ ਰਾਏ ਦਿੱਤੀ। ਹੁਣ ਸਰਦਾਰ ਜੀ ਲਾਹੌਰ ਤੋਂ ਕੂਚ ਕਰਕੇ ਹਰੀਪੁਰ ਪਹੁੰਚ ਗਏ ਅਤੇ ਹਜ਼ਾਰੇ ਦਾ ਪੱਕਾ ਪ੍ਰਬੰਧ ਕਰਕੇ ਆਪ ਨੇ ਫਰਵਰੀ ਸੰਨ ਅਠਾਰਾਂ ਸੌ ਤੇਈ ਈਸਵੀ ਨੂੰ ਅਟਕ ਆ ਡੇਰੇ ਲਾਏ। ਇੱਥੇ ਪਹੁੰਚਦਿਆਂ ਪਤਾ ਲੱਗਾ ਕਿ ਸ਼ਾਹਜ਼ਾਦਾ ਸ਼ੇਰ ਸਿੰਘ ਜੀ ਦੋ ਦਿਨਾਂ ਤੱਕ ਅਟਕ ਪੁੱਜਣ ਵਾਲੇ ਹਨ। ਸਰਦਾਰ ਜੀ ਨੇ ਇੱਥੇ ਬਹੁਤ ਸਾਰੀਆਂ ਬੇੜੀਆਂ ਇਕੱਠੀਆਂ ਕਰਵਾ ਕੇ ਅਟਕ ਦੇ ਪੁਲ ਨੂੰ ਠੀਕ ਕਰਵਾਇਆ। ਇਸੇ ਤਰ੍ਹਾਂ ਅਨਾਜ ਦੀ ਖਰੀਦ ਦੇ ਠੇਕੇ ਹਰੀਪੁਰ ਅਤੇ ਹਜ਼ਾਰੇ ਦੇ ਸ਼ਾਹੂਕਾਰਾਂ ਨੂੰ ਦੇ ਦਿੱਤੇ, ਤਾਂ ਕਿ ਉਹ ਥੋੜ੍ਹੇ ਦਿਨਾਂ ਵਿੱਚ ਹੀ ਲੋੜ ਅਨੁਸਾਰ ਅਨਾਜ ਦੇ ਭਾਰੀ ਜ਼ਖੀਰੇ ਇਕੱਠੇ ਕਰ ਦੇਣ। ਹੋਰ ਜਿਹੜੀ ਜਿਹੜੀ ਵਸਤੂ ਹੋਣ ਵਾਲੀ ਲੜਾਈ ਲਈ ਜ਼ਰੂਰੀ ਸੀ, ਅਟਕ ਵਿੱਚ ਜਮ੍ਹਾਂ ਕਰਵਾ ਦੇਣ ਦਾ ਹੁਕਮ ਦੇ ਦਿੱਤਾ। ਮੁਹੰਮਦ ਅਜ਼ੀਮ ਖਾਨ ਪਰ ਭਾਰੀ ਫਤਿਹ। ਮੁਹੰਮਦ ਅਜ਼ੀਮ ਖਾਨ ਬਾਰਕਜ਼ਈ ਘਰਾਣੇ ਵਿੱਚ ਬੜਾ ਬਹਾਦਰ ਅਤੇ ਪੁਰਜੋਸ਼ ਯੋਧਾ ਸੀ, ਜਿਸ ਦਾ ਸਿੱਕਾ ਨਾ ਕੇਵਲ ਅਫ਼ਗਾਨਿਸਤਾਨ ਵਿੱਚ ਮੰਨਿਆ ਜਾਂਦਾ ਸੀ, ਸਗੋਂ ਪਿਸ਼ਾਵਰ ਅਤੇ ਇਲਾਕਾ ਯੂਸਫਜ਼ਈ ਵੀ ਉਸ ਦੀ ਵਰਿਆਮਤਾ ਅੱਗੇ ਸਿਰ ਝੁਕਾਉਂਦੇ ਸਨ। ਮੁਲਤਾਨ, ਕਸ਼ਮੀਰ, ਮੁੰਗੇਰ, ਅਟਕ ਅਤੇ ਹਜ਼ਾਰੇ ਨੂੰ ਆਪਣੇ ਕਬਜ਼ੇ ਵਿੱਚੋਂ ਨਿਕਲਿਆ ਹੋਇਆ ਦੇਖ ਕੇ ਲਿਖਿਆ ਹੈ ਕਿ ਇਹ ਇੱਕ ਰਾਤ ਵੀ ਨਿਸ਼ਚਿੰਤ ਹੋ ਕੇ ਨਹੀਂ ਸੀ ਸੁੱਤਾ। ਇਸ ਲਈ ਦਿੱਲੀ ਲੋਚਦਾ ਇਹ ਸੀ ਕਿ ਇੱਕ ਵਾਰ ਪੂਰੀ ਪੂਰੀ ਤਰ੍ਹਾਂ ਦਿਲ ਖੋਲ੍ਹ ਕੇ ਸਿੱਖਾਂ ਨੂੰ ਇਸਲਾਮੀ ਹੱਥ ਦੱਸੇ ਜਾਣ, ਤਾਂ ਕਿ ਉਹਨਾਂ ਦੇ ਇਸ ਅਫ਼ਗਾਨੀ ਇਲਾਕੇ ਵਿੱਚ ਦਿਨੋਂ ਦਿਨ ਵਧ ਰਹੇ ਜ਼ੋਰ ਨੂੰ ਸਦਾ ਲਈ ਤੋੜ ਦਿੱਤਾ ਜਾਏ। ਇਹਨਾਂ ਲੰਮੀਆਂ ਸੋਚਾਂ ਤੇ ਭਾਰੀ ਤਿਆਰੀਆਂ ਦੇ ਉਪਰੰਤ ਫਰਵਰੀ ਸੰਨ ਅਠਾਰਾਂ ਸੌ ਤੇਈ ਈਸਵੀ ਨੂੰ ਮੁਹੰਮਦ ਆਜ਼ਮ ਖਾਂ ਕਾਬਲ ਤੋਂ ਵਾਹੋ-ਦਾਹੀ ਕੂਚ ਕਰਦਾ ਹੋਇਆ ਪਿਸ਼ਾਵਰ ਵਿੱਚ ਆ ਡੇਰੇ ਲਾਏ।
ਇਨ੍ਹੀਂ ਦਿਨੀਂ ਪਿਸ਼ਾਵਰ ਦੀ ਨਿਜ਼ਾਮਤ ਮਹਾਰਾਜਾ ਰਣਜੀਤ ਸਿੰਘ ਵੱਲੋਂ ਯਾਰ ਮੁਹੰਮਦ ਖ਼ਾਨ ਬਾਰਕਜ਼ਈ, ਮੁਹੰਮਦ ਅਜ਼ੀਮ ਖ਼ਾਨ ਦੇ ਛੋਟੇ ਭਾਈ, ਦੇ ਹੱਥ ਸੀ, ਜਿਹੜਾ ਕਈ ਸਾਲਾਂ ਤੋਂ ਇਸ ਇਲਾਕੇ ਦਾ ਖ਼ਰਾਜ ਮਹਾਰਾਜਾ ਸਾਹਿਬ ਅੱਗੇ ਭਰਦਾ ਸੀ। ਹੁਣ ਜਦ ਮੁਹੰਮਦ ਅਜ਼ੀਮ ਖ਼ਾਨ ਖ਼ੈਬਰ ਵਿੱਚੋਂ ਨਿਕਲਿਆ ਤਾਂ ਇਸ ਨੂੰ ਖ਼ਬਰ ਪਹੁੰਚੀ ਕਿ ਪਿਸ਼ਾਵਰ ਆਪ ਲਈ ਖਾਲੀ ਪਿਆ ਹੈ। ਇਸੇ ਤਰ੍ਹਾਂ ਉਹ ਲੰਮਾ ਕੂਚ ਕਰਕੇ ਬਾਰਾਂ ਫਰਵਰੀ ਦੀ ਰਾਤ ਨੂੰ ਬਿਨਾਂ ਕਿਸੇ ਦੀ ਰੋਕ-ਟੋਕ ਦੇ ਪਿਸ਼ਾਵਰ ਵਿੱਚ ਦਾਖ਼ਲ ਹੋ ਗਿਆ। ਇਸ ਸਮੇਂ ਯਾਰ ਮੁਹੰਮਦ ਖ਼ਾਂ ਨੇ ਸ਼ੇਰੇ ਪੰਜਾਬ ਨੂੰ ਇੱਕ ਬੜਾ ਲੰਮਾ-ਚੌੜਾ ਬੇਨਤੀ ਪੱਤਰ ਲਿਖ ਕੇ ਆਪਣੇ ਦੀਵਾਨ ਮਾਨਕ ਰਾਏ ਕੰਧਾਰੀ ਦੇ ਹੱਥ ਭੇਜਿਆ, ਜਿਸ ਵਿੱਚ ਇਸ ਨੇ ਪਿਸ਼ਾਵਰ ਨੂੰ ਇਸ ਤਰ੍ਹਾਂ ਖਾਲੀ ਕਰ ਜਾਣ ਬਾਰੇ ਆਪਣੀ ਬੜੀ ਬੇਬਸੀ ਲਿਖੀ ਸੀ ਕਿ ਉਹ ਮੁਹੰਮਦ ਅਜ਼ੀਮ ਖ਼ਾਨ ਦੇ ਇੰਨੇ ਭਾਰੀ ਲਸ਼ਕਰ ਦੇ ਟਾਕਰੇ ਲਈ ਆਪਣੇ ਆਪ ਨੂੰ ਅਸਮਰੱਥ ਸਮਝਦਾ ਸੀ। ਉੱਧਰ ਪਿਸ਼ਾਵਰ ਵਿੱਚ ਪਹੁੰਚ ਕੇ ਮੁਹੰਮਦ ਅਜ਼ੀਮ ਖ਼ਾਨ ਨੇ ਲੱਗਦੇ ਹੱਥ ਸਾਰੇ ਇਸਲਾਮੀ ਇਲਾਕਿਆਂ ਵਿੱਚ ਆਪਣੇ ਮੌਲਵੀ ਤੇ ਵਾਅਜ਼ ਭਿਜਵਾ ਦਿੱਤੇ, ਜਿਨ੍ਹਾਂ ਨੇ ਸਿੱਖਾਂ ਦੇ ਉਲਟ ਗ਼ਜ਼ਬ ਦਾ ਜੋਸ਼ ਖਿਲਾਰ ਦਿੱਤਾ। ਇਸ ਤਰ੍ਹਾਂ ਥੋੜ੍ਹੇ ਦਿਨਾਂ ਵਿੱਚ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਜੋਸ਼ੀਲੇ ਗਾਜ਼ੀ ਜਿਹਾਦੀ ਝੰਡੇ ਹੇਠ ਇਕੱਠੇ ਹੋਣ ਲੱਗ ਪਏ। ਜਦ ਇਹ ਇਕੱਠ ਬਹੁਤ ਵਧ ਗਿਆ ਤਾਂ ਮੁਹੰਮਦ ਅਜ਼ੀਮ ਖ਼ਾਨ ਨੇ ਗਾਜ਼ੀਆਂ ਦੇ ਆਗੂਆਂ ਦੀ ਸਲਾਹ ਨਾਲ ਇਸ ਭਾਰੀ ਲੜਾਈ ਲਈ ਨੌਸ਼ਹਿਰੇ ਦਾ ਮੈਦਾਨ ਨਿਯਤ ਕੀਤਾ, ਜਿੱਥੇ ਕਿ ਪੀਣ ਲਈ ਦਰਿਆ ਕਾਬਲ ਦਾ ਖੁੱਲ੍ਹਾ ਜਲ, ਰਹਿਣ ਲਈ ਵਸੀਹ ਮੈਦਾਨ, ਲੜਨ ਲਈ ਪਹਾੜੀਆਂ ਦੀ ਆੜ, ਇਹ ਸਾਰੀਆਂ ਸਹੂਲਤਾਂ ਕੁਦਰਤ ਵੱਲੋਂ ਇੱਥੇ ਮੌਜੂਦ ਸਨ। ਗਰਜ਼ ਕਿ ਕਿਸੇ ਮਹਾਨ ਜੰਗ ਲਈ ਇਸ ਤੋਂ ਬਿਹਤਰ ਜਗ੍ਹਾ ਮਿਲਣਾ ਅਸੰਭਵ ਨਹੀਂ ਸੀ, ਤਾਂ ਕਠਨ ਜ਼ਰੂਰ ਸੀ। ਉਪਰੋਕਤ ਫ਼ੈਸਲੇ ਅਨੁਸਾਰ ਨੌਸ਼ਹਿਰੇ ਦੇ ਮੈਦਾਨ ਵਿੱਚ ਝੰਡਾ ਗੱਡਿਆ ਗਿਆ, ਜਿੱਥੇ ਚੰਦ ਦਿਨਾਂ ਦੇ ਅੰਦਰ-ਅੰਦਰ ਪੰਤਾਲੀ ਹਜ਼ਾਰ ਤੱਕ ਗਾਜ਼ੀਆਂ ਦੀ ਗਿਣਤੀ ਪਹੁੰਚ ਗਈ। ਇਸ ਤੋਂ ਛੂਟ ਮੁਹੰਮਦ ਅਜ਼ੀਮ ਖ਼ਾਨ ਆਪਣੇ ਭਤੀਜੇ ਮੁਹੰਮਦ ਜ਼ਮਾਨ ਖ਼ਾਨ ਤੇ ਫ਼ਿਰੋਜ਼ ਖ਼ਾਨ ਖਟਕ ਦੇ ਪੁੱਤਰ ਖ਼ਵਾਸ ਖ਼ਾਨ ਨੂੰ ਬਹੁਤ ਸਾਰੇ ਗਾਜ਼ੀਆਂ ਨਾਲ ਖਾਲਸਾ ਫ਼ੌਜ ਨੂੰ ਦਰਿਆ ਅਟਕ ਦੇ ਪੱਤਣ ਪਰ ਹੀ ਰੋਕ ਦੇਣ ਲਈ ਤੋਰ ਦਿੱਤਾ। ਇਹਨਾਂ ਨੇ ਆਉਂਦੇ ਹੀ ਕਿਲ੍ਹਾ ਜਹਾਂਗੀਰੇ ਦੇ ਲਾਗੇ ਬੜੇ ਪੱਕੇ ਮੋਰਚੇ ਬਣਾ ਕੇ ਅਟਕ ਦਾ ਰਾਹ ਰੋਕ ਲਿਆ। ਉੱਧਰ ਸ਼ਹਿਜ਼ਾਦਾ ਸ਼ੇਰ ਸਿੰਘ ਤੇ ਸਰਦਾਰ ਹਰੀ ਸਿੰਘ ਸਣੇ ਖਾਲਸਾ ਫ਼ੌਜ ਦੇ ਅਟਕ ਪਹੁੰਚ ਗਏ ਸਨ। ਇਹਨਾਂ ਨੇ ਜਦ ਗਾਜ਼ੀਆਂ ਦਾ ਇਕੱਠ ਜਹਾਂਗੀਰੇ ਦੇ ਮੈਦਾਨ ਵਿੱਚ ਹੁੰਦਾ ਸੁਣਿਆ ਤਾਂ ਇਹਨਾਂ ਅਗਲੀ ਸਵੇਰ ਨੂੰ ਅਟਕ ਦੇ ਪੁਲ ਤੋਂ ਫ਼ੌਜਾਂ ਨੂੰ ਪਾਰ ਕਰਕੇ ਵੈਰੀ ਨੂੰ ਪਿੱਛੇ ਹਟਾਉਣਾ ਆਰੰਭ ਕਰ ਦਿੱਤਾ। ਪਰ ਚੂੰਕਿ ਗਾਜ਼ੀਆਂ ਦੀ ਗਿਣਤੀ ਖਾਲਸਾ ਫ਼ੌਜ ਨਾਲੋਂ ਚਾਰ ਗੁਣਾ ਵੱਧ ਸੀ, ਇਸ ਲਈ ਪਹਿਲੇ ਹੱਲੇ ਵਿੱਚ ਹੀ ਜਿਹਾਦੀਆਂ ਤੋਂ ਮੈਦਾਨ ਸਾਫ਼ ਕਰਵਾਉਣਾ ਕਠਿਨ ਦਿਸਿਆ। ਠੀਕ ਇਸੇ ਸਮੇਂ ਗਾਜ਼ੀਆਂ ਨੂੰ ਕੁਝ ਹੋਰ ਸੱਜਰ ਸਾਫ਼ ਕੁਮਕ ਮਿਲ ਗਈ, ਜਿਸ ਕਰਕੇ ਇਹਨਾਂ ਨੇ ਸ਼ਹਿਜ਼ਾਦਾ ਸ਼ੇਰ ਸਿੰਘ ਦੇ ਦਸਤੇ ਨੂੰ, ਜਿਹੜਾ ਪਹਾੜੀਆਂ ਵੱਲ ਦੂਰ ਤੱਕ ਅੱਗੇ ਵਧ ਗਿਆ ਸੀ, ਘੇਰੇ ਵਿੱਚ ਰੱਖ ਲਿਆ।
ਇਸੇ ਰੌਲੇ ਰੱਪੇ ਵਿੱਚ ਮੁਹੰਮਦ ਜ਼ਮਾਨ ਖਾਨ ਨੇ ਕੁਝ ਗਾਜ਼ੀਆਂ ਨੂੰ ਆਪਣੇ ਨਾਲ ਲੈ ਕੇ ਅਟਕ ਦੇ ਪੁਲ 'ਤੇ ਜਾ ਧਾਵਾ ਕੀਤਾ। ਭਾਵੇਂ ਪੁਲ ਤੱਕ ਪਹੁੰਚਣ ਤੱਕ ਗਾਜ਼ੀਆਂ ਨੂੰ ਬੜਾ ਭਾਰੀ ਜਾਨੀ ਨੁਕਸਾਨ ਉਠਾਉਣਾ ਪਿਆ, ਪਰ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਪੁਲ ਦੇ ਰੱਸੇ ਵੱਢ ਕੇ ਪੁਲ ਨੂੰ ਰੋੜ੍ਹ ਦਿੱਤਾ, ਜਿਸ ਕਰਕੇ ਖਾਲਸਾ ਫੌਜ ਨੂੰ ਪਾਰਲੇ ਕੰਢੇ ਤੋਂ ਮਦਦ ਮਿਲਣੀ ਅਸੰਭਵ ਹੋ ਗਈ। ਹੁਣ ਉਹਨਾਂ ਗਾਜ਼ੀਆਂ ਦੇ ਹੌਸਲੇ ਬਹੁਤ ਹੀ ਵਧ ਗਏ ਅਤੇ ਲੱਗੇ ਗੋਲੀਆਂ ਦਾ ਮੀਂਹ ਵਸਾਉਣ। ਅਸੀਂ ਉੱਪਰ ਲਿਖ ਆਏ ਹਾਂ ਕਿ ਸ਼ੇਰੇ ਪੰਜਾਬ ਸਾਹਿਬਜ਼ਾਦਾ ਸ਼ੇਰ ਸਿੰਘ ਤੇ ਸਰਦਾਰ ਹਰੀ ਸਿੰਘ ਨੂੰ ਇੱਧਰ ਤੋਰ ਕੇ ਆਪ ਦਿਨ ਰਾਤ ਤਿਆਰੀਆਂ ਵਿੱਚ ਜੁਟ ਪਏ ਸਨ। ਹੁਣ ਜਦ ਜ਼ਰੂਰੀ ਤਿਆਰੀਆਂ ਹੋ ਚੁੱਕੀਆਂ ਤਾਂ ਮਹਾਰਾਜਾ ਸਾਹਿਬ ਸਣੇ ਬਾਬਾ ਫੂਲਾ ਸਿੰਘ ਜੀ ਅਕਾਲੀ, ਸਰਦਾਰ ਦੇਸ਼ਾ ਸਿੰਘ ਮਜੀਠੀਆ, ਸਰਦਾਰ ਅਮੀਰ ਸਿੰਘ ਸੂਰੀਆਂ ਵਾਲਾ ਤੇ ਸਰਦਾਰ ਰਤਨ ਸਿੰਘ ਕਰਜਾਖੀਏ ਅਤੇ ਪੱਚੀ ਹਜ਼ਾਰ ਫੌਜ ਨਾਲ ਅਟਕ ਵੱਲ ਕੂਚ ਕਰ ਦਿੱਤਾ ਅਤੇ ਠੀਕ ਇਸੇ ਦਿਨ ਦੀ ਦੁਪਹਿਰ ਨੂੰ ਅਟਕ ਪਹੁੰਚ ਗਏ ਸਨ। ਇੱਥੇ ਪਹੁੰਚਦਿਆਂ ਮੈਦਾਨ ਜੰਗ ਵਿੱਚੋਂ ਇਹਨਾਂ ਨੂੰ ਖ਼ਬਰ ਪਹੁੰਚੀ ਕਿ ਸਰਦਾਰ ਹਰੀ ਸਿੰਘ ਅਤੇ ਬਹਾਦਰ ਸਾਹਿਬਜ਼ਾਦਾ ਸ਼ੇਰ ਸਿੰਘ ਵੈਰੀਆਂ ਦੇ ਆਹੂ ਲਾਹ ਰਹੇ ਹਨ, ਪਰ ਗਾਜ਼ੀਆਂ ਨੂੰ ਬਹੁਤ ਸਾਰੀ ਤਾਜ਼ਾ ਮਦਦ ਦੇ ਮਿਲ ਜਾਣ ਨਾਲ ਅਤੇ ਪੁਲ ਦੇ ਰੁੜ੍ਹ ਜਾਣ ਕਾਰਨ ਵੈਰੀ ਦਾ ਹੌਸਲਾ ਬਹੁਤ ਵਧ ਗਿਆ ਹੈ, ਜਿਸ ਕਰਕੇ ਖ਼ਤਰਾ ਹੈ ਕਿ ਕਿਤੇ ਖਾਲਸਾ ਫੌਜ ਨੂੰ ਬਹੁਤਾ ਨੁਕਸਾਨ ਨਾ ਉਠਾਉਣਾ ਪਏ। ਇਸ ਖ਼ਬਰ ਦੇ ਸੁਣਨ ਸਾਰ ਮਹਾਰਾਜਾ ਸਾਹਿਬ ਨੇ ਅਥਾਹ ਜੋਸ਼ ਨਾਲ ਹੁਲਾਰਾ ਖਾਧਾ। ਉੱਧਰ ਬਾਬਾ ਫੂਲਾ ਸਿੰਘ ਜੀ ਆਪਣੇ ਜੀਵਨ ਤੋਂ ਹੱਥ ਧੋ ਕੇ ਅਟਕ ਦੇ ਕੰਢੇ ਵੱਲ ਧਾ ਕੇ ਪਹੁੰਚੇ ਅਤੇ ਸਣੇ ਆਪਣਿਆਂ ਜਵਾਨਾਂ ਦੇ ਆਪਣੇ ਘੋੜੇ ਠਾਠਾਂ ਮਾਰਦੇ ਦਰਿਆ ਅਟਕ ਵਿੱਚ ਠੇਲ੍ਹ ਦਿੱਤੇ। ਹੁਣ ਇਸ ਸਮੇਂ ਕਿਹੜਾ ਐਸਾ ਕਾਇਰ ਸੀ ਜਿਹੜਾ ਆਪਣੀ ਜਾਨ ਤੋਂ ਪਿਆਰੇ ਮਹਾਰਾਜਾ ਸਾਹਿਬ ਤੇ ਪੰਥ ਦੀ ਜਿੱਦ ਜਿੰਦ ਜਾਨ ਅਕਾਲੀ ਜੀ ਨੂੰ ਦਰਿਆ ਦੇ ਮਝਧਾਰ ਵਿੱਚ ਦੇਖਦਾ ਤੇ ਆਪ ਕੰਢੇ ਪਰ ਖੜੋਤਾ ਰਹਿੰਦਾ। ਇਹ ਗੱਲ ਅਣਹੋਣੀ ਅਤੇ ਖਾਲਸੇ ਦੇ ਆਚਰਣ ਤੋਂ ਦੁਰਾਡੇ ਦੀ ਸੀ। ਬਸ ਹੁਣ ਫੇਰ ਕੀ ਸੀ, ਸਭ ਨੇ ਘੋੜੇ ਦਰਿਆ ਵਿੱਚ ਠੇਲ੍ਹ ਦਿੱਤੇ ਅਤੇ ਆਪਣੇ ਚੰਗੇ ਮਹਾਰਾਜੇ ਦੇ ਪਿੱਛੇ-ਪਿੱਛੇ ਪਾਰਲੇ ਕੰਢੇ ਪਹੁੰਚ ਗਏ। ਇਸ ਸਮੇਂ ਸਰਦਾਰ ਹਰੀ ਸਿੰਘ ਨੇ ਗਾਜ਼ੀਆਂ ਨਾਲ ਬੜਾ ਕਰੜਾ ਸੰਗਰਾਮ ਮਚਾਇਆ ਹੋਇਆ ਸੀ ਕਿ ਇਕਾਇਕ ਗਾਜ਼ੀਆਂ ਦੇ ਇਸ ਲਸ਼ਕਰ ਦੇ ਪੈਰ ਮੈਦਾਨ ਵਿੱਚੋਂ ਉੱਖੜ ਗਏ ਅਤੇ ਜਦ ਇਹ ਵੀ ਪਤਾ ਲੱਗ ਗਿਆ ਕਿ ਮਹਾਰਾਜਾ ਸਾਹਿਬ ਆਪ ਇਸ ਪਾਰ ਪਹੁੰਚ ਗਏ ਹਨ, ਬਸ ਫਿਰ ਤਾਂ ਇਹਨਾਂ ਦੀਆਂ ਰਹਿੰਦੀਆਂ ਖੂੰਹਦੀਆਂ ਆਸਾਂ ਦਾ ਲੱਕ ਹੋਰ ਵੀ ਟੁੱਟ ਗਿਆ ਤੇ ਜਿੱਧਰ ਕਿਸੇ ਦਾ ਮੂੰਹ ਸੀ ਉੱਧਰ ਨੂੰ ਭੱਜ ਨੱਠਾ। ਇਸ ਸਮੇਂ ਗਾਜ਼ੀਆਂ ਉੱਪਰ ਖਾਲਸੇ ਦਾ ਐਸਾ ਰੋਹਬ ਛਾਇਆ ਕਿ ਆਪਣੇ ਫੱਟੜ ਤੇ ਮੁਰਦੇ ਵੀ ਮੈਦਾਨ ਵਿੱਚ ਛੱਡ ਗਏ। ਹੁਣ ਸਰਦਾਰ ਹਰੀ ਸਿੰਘ ਨੇ ਕਿਲ੍ਹਾ ਜਹਾਂਗੀਰਾ ਵੈਰੀਆਂ ਤੋਂ ਛੁਡਾ ਕੇ ਉਸ ਉੱਪਰ ਖਾਲਸਾਈ ਝੰਡਾ ਗੱਡ ਦਿੱਤਾ।
ਇੱਧਰ ਸ਼ੇਰੇ ਪੰਜਾਬ ਜਦ ਮੈਦਾਨ ਵਿੱਚ ਪਹੁੰਚਿਆ ਤਾਂ ਹਰ ਪਾਸੇ ਫਤਿਹ ਹੋ ਗਈ ਸੀ। ਸ੍ਰੀ ਹਜ਼ੂਰ ਨੇ ਆਪਣੇ ਫੱਟ ਬੰਨਾਂ ਨੂੰ ਹੁਕਮ ਦਿੱਤਾ ਕਿ ਫੱਟੜਾਂ ਨੂੰ ਇੱਕ ਕੈਂਪ ਵਿੱਚ ਪਹੁੰਚਾ ਕੇ ਇਹਨਾਂ ਦੀ ਪੂਰੀ ਤਰ੍ਹਾਂ ਮਰ੍ਹਮ ਪੱਟੀ ਕੀਤੀ ਜਾਏ। ਪਾਠਕਾਂ ਨੂੰ ਇਹ ਮਾਲੂਮ ਰਹੇ ਕਿ ਗਾਜ਼ੀਆਂ ਦੇ ਇੱਥੋਂ ਭਾਜ ਖਾਣ ਨਾਲ ਇਹ ਲੜਾਈ ਮੁੱਕ ਨਹੀਂ ਸੀ ਗਈ, ਬਲਕਿ ਇਸ ਸ਼ਿਕਸਤ ਦੀ ਕਾਲਖ ਤੇ ਦਾਗ ਨੂੰ ਧੋਣ ਲਈ ਨੌਸ਼ਹਿਰੇ ਦੇ ਮੈਦਾਨ ਵਿੱਚ ਦੂਣੇ ਜੋਸ਼ ਅਤੇ ਚੌਣੀ ਦ੍ਰਿੜਤਾ ਨਾਲ ਜ਼ੋਰ ਅਜ਼ਮਾਈ ਦੀਆਂ ਤਿਆਰੀਆਂ ਹੋਣ ਲੱਗ ਪਈਆਂ ਸਨ। ਮੁਹੰਮਦ ਅਜ਼ੀਮ ਖਾਨ ਨੇ ਜਹਾਂਗੀਰੇ ਦੇ ਮੈਦਾਨ ਵਿੱਚੋਂ ਜਦ ਗਾਜ਼ੀਆਂ ਦੀ ਭਾਜ ਦੀ ਖ਼ਬਰ ਸੁਣੀ ਤਾਂ ਉਹ ਬੜਾ ਤਮਚਿਆ। ਉਸਨੇ ਬਹੁਤ ਛੇਤੀ ਆਪਣੇ ਦਲੇਰ ਭਾਈ ਦੋਸਤ ਮੁਹੰਮਦ ਖਾਨ ਦੀ ਸੌਂਪਣੀ ਵਿੱਚ ਆਪਣੀ ਪੰਦਰਾਂ ਹਜ਼ਾਰ ਕਲਮੀ ਫੌਜ, ਬੱਤੀ ਵੱਡੀਆਂ ਤੋਪਾਂ, ਸੌ ਦਾ ਟਿਕਾਣਾ ਜੰਬੂਰ ਤੇ ਗੁਬਾਰੋ ਅਤੇ ਬਹੁਤ ਬੜਾ ਜ਼ਖੀਰਾ ਗੋਲਾ ਬਾਰੂਦ ਤੇ ਅਨਾਜ ਆਦਿ ਦੇ ਕੇ ਨੌਸ਼ਹਿਰੇ ਦੇ ਗਾਜ਼ੀਆਂ ਨਾਲ ਮਿਲਣ ਦਾ ਹੁਕਮ ਦਿੱਤਾ। ਇੱਥੋਂ ਸ਼ੇਰੇ ਪੰਜਾਬ ਨੇ ਕੂਚ ਕਰਕੇ ਸਿੱਧੇ ਅਕੋੜੇ ਅਤੇ ਨੌਸ਼ਹਿਰੇ ਦੇ ਵਿਚਾਲੇ ਆ ਡੇਰੇ ਲਾਏ। ਰਾਤ ਦਿਨ ਵੱਡੀਆਂ ਲੜਾਈਆਂ ਦੀਆਂ ਤਿਆਰੀਆਂ ਹੋਣ ਲੱਗੀਆਂ। ਇੱਕ ਮਾਰਚ ਸੰਨ ਅਠਾਰਾਂ ਸੌ ਤੇਈ ਈਸਵੀ ਦੀ ਸਵੇਰ ਦਾ ਜ਼ਿਕਰ ਹੈ ਕਿ ਖਾਲਸੇ ਨੇ ਪਾਵਨ ਮਰਿਆਦਾ ਅਨੁਸਾਰ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਦੇ ਉਪਰੰਤ ਇਹ ਗੁਰਮਤਾ ਸੋਧਿਆ ਕਿ ਅੱਜ ਹੀ ਵੈਰੀ ਦੇ ਲਸ਼ਕਰ ਪਰ ਧਾਵਾ ਕਰ ਦੇਣਾ ਚਾਹੀਦਾ ਹੈ, ਕਿਉਂਕਿ ਵੈਰੀਆਂ ਦੀ ਗਿਣਤੀ ਪਲੋਂ ਪਲ ਵਧ ਰਹੀ ਹੈ। ਇਸ ਫੈਸਲੇ ਅਨੁਸਾਰ ਅਜੇ ਫੌਜਾਂ ਕੂਚ ਕਰਨਾ ਚਾਹੁੰਦੀਆਂ ਹੀ ਸਨ ਕਿ ਇਸ ਸਮੇਂ ਸ਼ੇਖ ਮਹੀਉਦੀਨ ਨੇ ਵੈਰੀ ਦੇ ਕੈਂਪ ਵਿੱਚੋਂ ਆ ਕੇ ਖ਼ਬਰ ਦਿੱਤੀ ਕਿ ਮੁਹੰਮਦ ਅਜ਼ੀਮ ਖਾਨ ਰਾਤੋਂ ਰਾਤ ਕੂਚ ਕਰਕੇ ਖੇਸ਼ਗੀ ਦੇ ਮੈਦਾਨ ਵਿੱਚ ਦਰਿਆ ਲੁੰਡੇ ਦੇ ਕੰਢੇ ਪਹੁੰਚ ਗਿਆ ਹੈ, ਜਿਸ ਨਾਲ ਬਾਈ ਵੱਡੀਆਂ ਤੋਪਾਂ ਹਨ ਅਤੇ ਬਹੁਤ ਸਾਰੀ ਫੌਜ ਹੈ। ਉਸਨੇ ਬੇੜੀਆਂ ਤੇ ਕਿਸ਼ਤੀਆਂ ਇਕੱਠੀਆਂ ਕਰਨ ਲਈ ਚਾਰਸਦਾ ਆਦਿ ਦਰਿਆ ਦੇ ਘਾਟਾਂ ਉੱਪਰ ਆਪਣੇ ਸਵਾਰ ਦੌੜਾ ਦਿੱਤੇ ਹਨ। ਆਪ ਅੱਜ ਗਾਜ਼ੀਆਂ ਨਾਲ ਪਾਰ ਪਹੁੰਚ ਕੇ ਮਿਲ ਜਾਏਗਾ। ਮਹਾਰਾਜਾ ਸਾਹਿਬ ਨੇ ਇਸ ਖ਼ਬਰ ਨੂੰ ਸੁਣ ਕੇ ਵਿਚਾਰਿਆ ਕਿ ਚੰਗਾ ਹੋਵੇ ਜੇ ਕਦੇ ਵੈਰੀਆਂ ਦੀਆਂ ਤੋਪਾਂ ਦੇ ਟਾਕਰੇ ਪਰ ਅਸੀਂ ਵੀ ਤੋਪਾਂ ਤੋਂ ਹੀ ਕੰਮ ਲਈਏ ਅਤੇ ਧਾਵਾ ਦੁਪਹਿਰ ਦੇ ਉਪਰੰਤ ਕੀਤਾ ਜਾਏ, ਕਿਉਂਕਿ ਸਾਡੇ ਫੀਲ ਪਾਤਰੀ ਅਤੇ ਤੋਪਖਾਨੇ ਦੀ ਇੱਥੇ ਪਹੁੰਚਣ ਦੀ ਦੁਪਹਿਰ ਤੱਕ ਸੰਭਾਵਨਾ ਸੀ। ਪਰ ਇਸ ਵਿਚਾਰ ਨਾਲ ਬਾਬਾ ਫੂਲਾ ਸਿੰਘ ਜੀ ਸਹਿਮਤ ਨਾ ਹੋਏ ਤੇ ਉਹਨਾਂ ਨੇ ਸਵੇਰ ਦੇ ਫੈਸਲੇ ਅਨੁਸਾਰ ਚੜ੍ਹਾਈ ਉਸੇ ਵਕਤ ਕਰਨੀ ਚਾਹੀ। ਚੁਨਾਂਚ ਅਕਾਲੀਆਂ ਨੇ ਗੁਰਮਤੇ ਦੀ ਪਾਵਨਤਾ ਨੂੰ ਕਾਇਮ ਰੱਖਦੇ ਹੋਏ ਉਸੇ ਵਕਤ ਗਾਜ਼ੀਆਂ ਪਰ ਹਮਲਾ ਕਰ ਦਿੱਤਾ। ਮਹਾਰਾਜਾ ਸਾਹਿਬ ਨੇ ਜਦ ਬਾਬਾ ਫੂਲਾ ਸਿੰਘ ਜੀ ਨੂੰ ਇੰਨਾ ਦ੍ਰਿੜ ਡਿੱਠਾ ਤਾਂ ਆਪ ਨੂੰ ਆਪਣਾ ਇਰਾਦਾ ਛੱਡ ਕੇ ਬਾਬਾ ਫੂਲਾ ਸਿੰਘ ਜੀ ਦਾ ਹੀ ਫੈਸਲਾ ਮੰਨਣਾ ਪਿਆ।
ਤੇ ਉਸੇ ਵਕਤ ਜੰਗ ਵਿੱਚ ਸ਼ਾਮਲ ਹੋਣ ਲਈ ਸ਼ਹਿਜ਼ਾਦਾ ਖੜਕ ਸਿੰਘ ਨੂੰ ਹੁਕਮ ਦਿੱਤਾ। ਇਤਫ਼ਾਕ ਐਸਾ ਹੋਇਆ ਕਿ ਸ਼ੇਰੇ ਪੰਜਾਬ ਦੇ ਤੋਪਖਾਨੇ ਦੁਪਹਿਰ ਤੋਂ ਪਹਿਲਾਂ ਹੀ ਨੌਸ਼ਹਿਰੇ ਪਹੁੰਚ ਗਏ ਤੇ ਉਹਨਾਂ ਨੂੰ ਸਿੱਧਾ ਮੈਦਾਨ ਜੰਗ ਵੱਲ ਘੱਲ ਦਿੱਤਾ ਗਿਆ ਅਤੇ ਨਾਲ ਹੀ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਅਤੇ ਜਨਰਲ ਇਲੌਡ ਨੂੰ ਹੁਕਮ ਦਿੱਤਾ ਕਿ ਆਪਣੀ ਫੌਜ ਅਤੇ ਤੋਪਖਾਨੇ ਨਾਲ ਮੁਹੰਮਦ ਅਜ਼ੀਮ ਖਾਨ ਦੇ ਡੇਰੇ ਪਰ ਪੇਸ਼ਗੀ ਪਹੁੰਚ ਕੇ ਹੱਲਾ ਕਰੋ, ਤਾਂ ਕਿ ਉਹ ਆਪਣੇ ਤੋਪਾਂ ਤੇ ਫੌਜ ਨੂੰ ਪਾਰ ਲੰਘਾ ਕੇ ਗਾਜ਼ੀਆਂ ਨਾਲ ਨਾ ਮਿਲਾ ਸਕੇ। ਸਰਦਾਰ ਜੀ ਨੇ ਇਸ ਹੁਕਮ ਦੀ ਪਾਲਣਾ ਬੜੀ ਵੀਰਤਾ ਅਤੇ ਯੋਗਤਾ ਨਾਲ ਕੀਤੀ ਅਤੇ ਜਾਂਦੇ ਹੀ ਤੋਪਾਂ ਦੇ ਮੂੰਹ ਵੈਰੀ ਦੀ ਫੌਜ ਵੱਲ ਫੇਰ ਦਿੱਤੇ। ਅੱਗੋਂ ਅਫ਼ਗਾਨਾਂ ਜਦ ਖਾਲਸਾ ਫੌਜ ਨੂੰ ਆਪਣੇ ਉੱਪਰ ਟੁੱਟਦਾ ਡਿੱਠਾ ਤਾਂ ਮੁਹੰਮਦ ਅਜ਼ੀਮ ਖਾਨ ਡਾਢਾ ਭੜਕਿਆ ਤੇ ਇੱਕਦਮ ਆਪਣੀ ਬਹਾਦਰ ਫੌਜ ਨਾਲ ਇਹਨਾਂ ਦੇ ਸਾਹਮਣੇ ਡਟ ਗਿਆ। ਇੱਥੇ ਬੜੀ ਹੀ ਲਹੂ ਡੋਲ੍ਹਵੀਂ ਲੜਾਈ ਹੋਈ। ਤੋਪਾਂ ਦੀ ਗਰਜ ਨਾਲ ਆਕਾਸ਼ ਗੂੰਜ ਰਹੇ ਸਨ। ਖਾਲਸਾ ਸਵਾਰਾਂ ਦੇ ਨੇਜੇ ਵੈਰੀ ਦੀਆਂ ਸਫ਼ਾਂ ਤੋੜ ਰਹੇ ਸਨ। ਹੁਣ ਪੈਦਲ ਫੌਜ ਨੇ ਤਲਵਾਰਾਂ ਧੂਹ ਲਈਆਂ ਅਤੇ ਸਰਦਾਰ ਹਰੀ ਸਿੰਘ ਦੀ ਅਗਵਾਈ ਵਿੱਚ ਇਕਾਇਕ ਟੁੱਟ ਕੇ ਵੈਰੀ ਦੇ ਗਲੇ ਜਾ ਪਏ। ਇਹ ਹੱਲਾ ਇੰਨੀ ਨਿਡਰਤਾ ਨਾਲ ਕੀਤਾ ਗਿਆ ਕਿ ਜਦ ਤੱਕ ਅਫ਼ਗਾਨ ਆਪਣੇ ਆਪ ਨੂੰ ਸਾਂਭਦੇ ਸਨ, ਖਾਲਸਾ ਇਹਨਾਂ ਨਾਲ ਗੁੱਥਮ-ਗੁੱਥਾ ਹੋ ਚੁੱਕਾ ਸੀ। ਇਹ ਗੱਲ ਅਵੱਸ਼ ਮੰਨਣੀ ਪਏਗੀ ਕਿ ਇਸ ਲੜਾਈ ਵਿੱਚ ਬਹਾਦਰ ਮੁਹੰਮਦ ਅਜ਼ੀਮ ਖਾਨ ਤੇ ਉਸ ਦੀ ਕਲਮੀ ਫੌਜ ਨੇ ਬੜੀ ਵੀਰਤਾ ਅਤੇ ਦ੍ਰਿੜਤਾ ਨਾਲ ਆਪਣਾ ਮਜ਼੍ਹਬੀ ਫਰਜ਼ ਪੂਰਾ ਕੀਤਾ। ਪਰ ਕੁਦਰਤ ਨੂੰ ਇਹ ਪ੍ਰਵਾਨ ਸੀ ਕਿ ਸਰਹੱਦ ਵਿੱਚ ਖਾਲਸੇ ਦੇ ਝੰਡੇ ਝੂਲ ਜਾਣ। ਐਡਾ ਲਹੂ ਵੀਟਵਾ ਕੇ ਵੀ ਮੁਹੰਮਦ ਅਜ਼ੀਮ ਖਾਨ ਖਾਲਸਾਈ ਤਲਵਾਰ ਦੀ ਧਾਰ ਅੱਗੇ ਹੋਰ ਨਾ ਠਹਿਰ ਸਕਿਆ। ਸਰਦਾਰ ਹਰੀ ਸਿੰਘ ਦਾ ਅੱਜ ਦਾ ਜੋਸ਼ ਬੜਾ ਨਿਰਾਲਾ ਸੀ। ਆਪ ਇਸ ਤਰ੍ਹਾਂ ਅਫ਼ਗਾਨੀ ਫੌਜ ਪਰ ਜਾ ਪਏ ਜਿਸ ਤਰ੍ਹਾਂ ਦਰਿਆ ਦੀ ਕਾਂਗ ਉਛਲ ਕੇ ਆਉਂਦੀ ਹੈ ਅਤੇ ਇਸ ਦੇ ਸਾਹਮਣੇ ਜੋ ਕੁਝ ਆਉਂਦਾ ਹੈ, ਕੱਖਾਂ ਕਾਨਿਆਂ ਦੀ ਤਰ੍ਹਾਂ ਉਸ ਨੂੰ ਰੋੜ੍ਹਦੀ ਚਲੀ ਜਾਂਦੀ ਹੈ। ਅਫ਼ਗਾਨ ਸਿੱਖਾਂ ਦੀ ਤਰ੍ਹਾਂ ਤੋਪਾਂ ਨੂੰ ਆਪਣੀ ਜਾਨ ਨਾਲੋਂ ਵੱਧ ਪਿਆਰ ਕਰਦੇ ਸਨ। ਇਸ ਸਮੇਂ ਵੀ ਉਹਨਾਂ ਆਪਣੀ ਇੱਕ ਇੱਕ ਤੋਪ ਨੂੰ ਬਚਾਉਣ ਵਿੱਚ ਭਾਰੀਆਂ ਕੁਰਬਾਨੀਆਂ ਕੀਤੀਆਂ। ਸਰਦਾਰ ਹਰੀ ਸਿੰਘ ਨੇ ਇਸ ਲੜਾਈ ਵਿੱਚ ਛੇ ਚਾਲੂ ਤੋਪਾਂ 'ਤੇ ਕਬਜ਼ਾ ਕਰ ਲਿਆ। ਅਫ਼ਗਾਨ ਇਹ ਦੇਖ ਕੇ ਮੁੜ ਗੱਚ ਖਾ ਕੇ ਪਰਤੇ ਅਤੇ ਫੇਰ ਹੱਥੋਂ ਹੱਥ ਤਲਵਾਰ ਚੱਲ ਪਈ। ਇਸ ਸਮੇਂ ਖਾਲਸੇ ਤੋਪਾਂ ਨੂੰ ਆਪਣੇ ਵੱਲ ਖਿੱਚਦੇ ਸਨ ਅਤੇ ਅਫ਼ਗਾਨ ਇਹਨਾਂ ਨੂੰ ਸਿੰਘਾਂ ਤੋਂ ਛੁਡਾ ਕੇ ਆਪਣੇ ਵੱਲ ਧੂੰਹਦੇ ਸਨ। ਇੱਥੇ ਗਜ਼ਬ ਦਾ ਘਮਾਸਾਨ ਮੱਚਿਆ। ਜਿੱਥੇ ਇਹ ਤੋਪਾਂ ਬੀੜੀਆਂ ਹੋਈਆਂ ਸਨ, ਇੱਥੇ ਹਰ ਪਾਸੇ ਲੋਥਾਂ ਦੇ ਢੇਰਾਂ ਦੇ ਢੇਰ ਚੜ੍ਹੇ ਹੋਏ ਸਨ। ਕਹਿੰਦੇ ਹਨ, ਅਖੀਰ ਪਰ ਜਦ ਅਫ਼ਗਾਨਾਂ ਡਿੱਠਾ ਕਿ ਹੁਣ ਤੋਪਾਂ ਸਾਡੇ ਹੱਥੋਂ ਨਿਕਲ ਚੱਲੀਆਂ ਹਨ, ਤਾਂ ਕਈ ਜੋਸ਼ੀਲੇ ਸਿਪਾਹੀਆਂ ਨੇ ਆਪਣੀਆਂ ਤੋਪਾਂ ਨੂੰ ਭੱਜ ਕੇ ਜੱਫੀਆਂ ਪਾ ਲਈਆਂ ਅਤੇ ਉਹਨਾਂ ਨੂੰ ਉਸ ਵਕਤ ਤੱਕ ਆਪਣੀਆਂ ਤੋਪਾਂ ਦਾ ਕਬਜ਼ਾ ਸਿੰਘਾਂ ਨੂੰ ਨਾ ਦਿੱਤਾ ਜਦ ਤੱਕ ਉਹਨਾਂ ਦੀਆਂ ਬਾਹਾਂ ਨਾ ਵੱਢੀਆਂ ਗਈਆਂ ਜਾਂ ਸ਼ਹੀਦ ਨਾ ਹੋ ਗਏ। ਠੀਕ ਇਸੇ ਸਮੇਂ ਸਰਦਾਰ ਹਰੀ ਸਿੰਘ ਦਾ ਬਹਾਦਰ ਸਾਥੀ ਸਰਦਾਰ ਹਾਕਮ ਸਿੰਘ ਸੰਧੂ ਅਫ਼ਗਾਨਾਂ ਦੀਆਂ ਤੋਪਾਂ 'ਤੇ ਕਬਜ਼ਾ ਕਰਦਾ ਹੱਥੋਂ ਹੱਥ ਲੜਾਈ ਵਿੱਚ ਬੜੀ ਸੂਰਮਤਾਈ ਦੱਸਦਾ ਹੋਇਆ ਇੱਕ ਬਰਛੇ ਦੇ ਕਾਰੀ ਫੱਟ ਨਾਲ ਸ਼ਹੀਦ ਹੋ ਗਿਆ।
ਇਸੇ ਤਰ੍ਹਾਂ ਜਦ ਮੁਹੰਮਦ ਅਜੀਨ ਖਾਨ ਨੇ ਆਪਣੇ ਆਪ ਨੂੰ ਸਖਤ ਖਤਰੇ ਵਿੱਚ ਡਿੱਠਾ ਤਾਂ ਡਾਢੇ ਟੁੱਟੇ ਹੋਏ ਦਿਲ ਨਾਲ ਰਣ ਤੱਤੇ ਵਿੱਚੋਂ ਨੱਸ ਪਿਆ ਅਤੇ ਆਪਣੇ ਪ੍ਰਸਿੱਧ ਤੇਜ਼ ਰਫ਼ਤਾਰ ਘੋੜੇ ਬਿਜਲੀ ਨਾਮੀ ਪਰ ਸਵਾਰ ਹੋ ਕੇ ਮਿਚਨੀ ਜਾ ਸਾਹ ਕੱਢਿਆ। ਹੁਣ ਜਦ ਪਿੱਛੇ ਰਹੇ ਅਫ਼ਗਾਨਾਂ ਨੇ ਆਪਣੇ ਮਾਲਕ ਨੂੰ ਇਸ ਤਰ੍ਹਾਂ ਮੈਦਾਨ ਵਿੱਚੋਂ ਨੱਸਦਾ ਡਿੱਠਾ ਤਾਂ ਇਹਨਾਂ ਦੇ ਵੀ ਹੌਸਲੇ ਟੁੱਟ ਗਏ ਤੇ ਬੜੀ ਬੇਤਰਤੀਬੀ ਨਾਲ ਮੈਦਾਨ ਖਾਲਸੇ ਦੇ ਹੱਥ ਛੱਡ ਕੇ ਜਿੱਧਰ ਕਿਸੇ ਨੂੰ ਰਾਹ ਲੱਭਾ ਨੱਠ ਗਿਆ। ਕਿਉਂਕਿ ਅਫ਼ਗਾਨ ਇਸ ਜੰਗ ਵਿੱਚ ਬੜੀ ਦਲੇਰੀ ਨਾਲ ਲੜੇ ਸਨ, ਸਰਦਾਰ ਹਰੀ ਸਿੰਘ ਨੇ ਇਹ ਯੋਗ ਨਾ ਸਮਝਿਆ ਕਿ ਨੱਸਦਿਆਂ ਦਾ ਪਿੱਛਾ ਕੀਤਾ ਜਾਏ, ਸੋ ਆਪਣੀ ਫੌਜ ਨੂੰ ਮੈਦਾਨ ਵਿੱਚ ਇੱਥੇ ਹੀ ਠਹਿਰ ਜਾਣ ਦਾ ਹੁਕਮ ਦੇ ਦਿੱਤਾ। ਅਫ਼ਗਾਨਾਂ ਦੀਆਂ ਚੌਦਾਂ ਵੱਡੀਆਂ ਤੋਪਾਂ ਅਤੇ ਅਠਾਰਾਂ ਛੋਟੀਆਂ ਤੋਪਾਂ ਸਰਦਾਰ ਹਰੀ ਸਿੰਘ ਦੇ ਕਬਜ਼ੇ ਵਿੱਚ ਆਈਆਂ। ਕੁਝ ਤੋਪਾਂ ਅਫ਼ਗਾਨਾਂ ਨੇ ਦਰਿਆ ਵਿੱਚ ਧਕੇਲ ਦਿੱਤੀਆਂ ਸਨ, ਜਿਨ੍ਹਾਂ ਵਿੱਚੋਂ ਤਿੰਨ ਸਰਦਾਰ ਜੀ ਨੇ ਕਢਵਾ ਲਈਆਂ ਅਤੇ ਕੁਝ ਕੁ ਵਿੱਚ ਮੇਖਾਂ ਮਾਰ ਕੇ ਇਹ ਬੇਕਾਰ ਕਰ ਗਏ ਸਨ। ਇਹਨਾਂ ਤੋਪਾਂ ਤੋਂ ਛੁੱਟ ਹੋਰ ਬਹੁਤ ਸਾਰੇ ਹਥਿਆਰ ਅਤੇ ਸਮਾਨ ਜੰਗ ਪਰ ਸਰਦਾਰ ਜੀ ਨੇ ਕਬਜ਼ਾ ਕਰ ਲਿਆ। ਇਸ ਸਮੇਂ ਸੋਢੀ ਮੇਘ ਸਿੰਘ ਹਰਨਪੁਰ ਵਾਲੇ ਨੇ ਬੜੀ ਨਿਰਭੈਤਾ ਨਾਲ ਸਰਦਾਰ ਹਰੀ ਸਿੰਘ ਦੇ ਨਾਲ ਆਪਣੀ ਵੀਰਤਾ ਦਾ ਸਬੂਤ ਦਿੱਤਾ। ਦੂਜੇ ਪਾਸੇ ਦਰਿਆ ਲੁੰਡੇ ਤੋਂ ਪਾਰ ਤਰਕੀ ਪਹਾੜੀ ਦੇ ਸੰਗਰਾਮ ਵਿੱਚ ਸਾਰਾ ਦਿਨ ਬੜੀ ਕਰੜੀ ਲੜਾਈ ਹੋਈ ਅਤੇ ਲੋਢੇ ਪਹਿਰ ਗਾਜ਼ੀ ਮੈਦਾਨ ਛੱਡ ਕੇ ਨੱਸ ਗਏ। ਇਸ ਮੈਦਾਨ ਦੀ ਜਿੱਤ ਨਾਲ ਜਿੱਥੇ ਖਾਲਸੇ ਨੂੰ ਬੇਅੰਤ ਖੁਸ਼ੀ ਹੋਈ, ਉੱਥੇ ਬਹੁਤ ਸਾਰਾ ਦੁੱਖ ਵੀ ਹੋਇਆ। ਉਹ ਇਸ ਤਰ੍ਹਾਂ ਹੈ ਕਿ ਪੰਥ ਦਾ ਅਤਿ ਪਿਆਰਾ ਧਰਮੀ ਜਰਨੈਲ ਬਾਬਾ ਫੂਲਾ ਸਿੰਘ ਜੀ ਅਕਾਲੀ ਇਸ ਮੈਦਾਨ ਵਿੱਚ ਸ਼ਹੀਦ ਹੋ ਗਿਆ ਸੀ। ਇਸ ਫਤਿਹ ਦਾ ਅਸਰ ਸਰਹੱਦੀ ਇਲਾਕੇ ਲਈ ਬੜਾ ਹੀ ਲਾਭਦਾਇਕ ਸਾਬਤ ਹੋਇਆ। ਅਰਥਾਤ ਇਹ ਸਫਲਤਾ ਸਰਹੱਦ ਵਿੱਚ ਖਾਲਸਾ ਰਾਜ ਦਾ ਬੁਨਿਆਦੀ ਪੱਥਰ ਹੋ ਗਈ। ਇਸ ਭਾਰੀ ਫਤਿਹ ਦੇ ਬਾਅਦ ਖਾਲਸਾ ਫੌਜ ਨੂੰ ਦੋ ਦਿਨ ਨੌਸ਼ਹਿਰੇ ਦੇ ਕੈਂਪ ਵਿੱਚ ਆਰਾਮ ਦੇ ਕੇ ਮਹਾਰਾਜਾ ਰਣਜੀਤ ਸਿੰਘ ਨੇ ਸਰਦਾਰ ਹਰੀ ਸਿੰਘ ਨੂੰ ਨਾਲ ਲੈ ਕੇ ਇਲਾਕਾ ਯੂਸਫਜ਼ਈ, ਹਸਤ ਨਗਰ ਤੇ ਪਿਸ਼ਾਵਰ ਦਾ ਦੌਰਾ ਕੀਤਾ। ਇਸ ਸਮੇਂ ਜਿੱਥੇ-ਜਿੱਥੇ ਆਪ ਗਏ, ਇਲਾਕੇ ਦੇ ਪਠਾਣਾਂ ਨੇ ਬੜੀ ਸਰਗਰਮੀ ਨਾਲ ਸ੍ਰੀ ਹਜ਼ੂਰ ਜੀ ਦੀ ਅਗਵਾਈ ਕੀਤੀ, ਨਜ਼ਰਾਨੇ ਪੇਸ਼ ਕੀਤੇ ਅਤੇ ਖਾਲਸਾ ਰਾਜ ਦੀ ਈਨ ਮੰਨਦੇ ਗਏ। ਇਸ ਸਮੇਂ ਯਾਰ ਮੁਹੰਮਦ ਖਾਨ ਨੇ ਇਲਾਕੇ ਦੇ ਰਈਸਾਂ ਦੇ ਤੇ ਖਾਨਾਂ ਦਾ ਇੱਕ ਭਾਰੀ ਜਿਰਗਾ ਸ਼ੇਰੇ ਪੰਜਾਬ ਦੀ ਸੇਵਾ ਵਿੱਚ ਹਾਜ਼ਰ ਕੀਤਾ। ਇਹਨਾਂ ਸਾਰੇ ਖਾਨਾਂ ਨੇ ਯਾਰ ਮੁਹੰਮਦ ਖਾਨ ਦਾ ਕਸੂਰ ਬਖਸ਼ਣ ਲਈ ਅਰਜ਼ੋਈ ਕੀਤੀ। ਮਹਾਰਾਜਾ ਸਾਹਿਬ ਨੇ ਇਸ ਵਕਤ ਕਈ ਰਾਜਸੀ ਭਾਵਾਂ ਨੂੰ ਮੁੱਖ ਰੱਖ ਕੇ ਜਿਰਗੇ ਦੀ ਮੰਗ ਮੰਨ ਲਈ। ਸ਼ੇਰੇ ਪੰਜਾਬ ਦੀ ਇਸ ਖੁੱਲ੍ਹ ਦਿਲੀ ਦਾ ਅਸਰ ਇਹਨਾਂ ਮੁਖੀਆਂ ਦੇ ਦਿਲਾਂ ਪਰ ਬੜਾ ਚੰਗਾ ਪਿਆ। ਹੁਣ ਹੁਕਮ ਦਿੱਤਾ ਕਿ ਯਾਰ ਮੁਹੰਮਦ ਖਾਨ ਅਜ਼ਮਾਇਸ਼ੀ ਤੌਰ ਪਰ ਯੋਗ ਸਮੇਂ ਤੱਕ ਖਾਲਸੇ ਵੱਲੋਂ ਪਿਸ਼ਾਵਰ ਦਾ ਬਾਜਗੁਜ਼ਾਰ ਨਾਜ਼ਮ ਰਹੇ। ਪਿਸ਼ਾਵਰ ਦੇ ਇਲਾਕੇ ਵਿੱਚ ਪੂਰਾ ਪੂਰਾ ਅਮਨ ਕਾਇਮ ਰੱਖਣ ਲਈ ਮਹਾਰਾਜਾ ਸਾਹਿਬ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਸਣੇ ਫੌਜ ਦੇ ਕੁਝ ਸਮੇਂ ਲਈ ਪਿਸ਼ਾਵਰ ਵਿੱਚ ਰੱਖਿਆ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।